ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਆਪਾਂ ਲੈ ਸਾਰੇ ਕੰਮ ਕੁੰਮ ਨਿਬੇੜ ਕੇ ਜੀ, ਤੇ ਠੰਡ ਬਹੁਤ ਆ ਜੀ, ਤੇ ਠੰਡ 'ਚ ਨਾ ਬਲੌਗ ਬਣਾਉਣੇ ਨੂੰ ਬਿਲਕੁਲ ਵੀ ਨਹੀਂ ਦਿਲ ਕਰਦਾ। ਤੇ ਬਸ ਜੀ ਆਪਾਂ ਕੰਮ ਕੁੰਮ ਨਿਬੇੜ ਕੇ ਤੇ ਰੱਖ ਲਿਆ ਕੋਲੇ ਕੰਬਲ ਜੀ, ਤੇ ਹੀਟਰ ਆਪਾਂ ਲਿਆ ਚਲਾ। ਤੇ ਸਵੇਰੋਂ ਬਣਾਈ ਸੀ ਜੀ ਆਪਾਂ ਮੇਥੀ ਵਾਲੇ ਪਰੌਠੇ। ਤੇ ਕੰਮ ਆਪਣਾ ਸਾਰਾ ਹੋ ਗਿਆ ਜੀ, ਤੇ ਝਾੜੂ ਪੋਚਾ ਤੇ ਕੱਪੜੇ ਕੁੱਪੜੇ ਧੋਤੇ ਗਏ। ਤੇ ਅੱਜ ਬੱਦਲਵਾਈ ਬਹੁਤ ਬਣੀ ਪਈ ਆ ਜੀ, ਤੇ ਠੰਡ ਹੋਈ ਪਈ ਆ। ਆਪਾਂ ਚੀਨੀ ਦੇ ਵਿੱਚ ਹੀ ਪਾ ਦਿੰਦੇ ਆ ਜੀ। ਤੇ ਹੁਣ ਨਾ ਠੰਡ ਕਰਕੇ ਹੈ ਨਾ ਇੰਨੀ ਬਹੁਤ ਜ਼ਿਆਦਾ ਠੰਡ ਹੋਈ ਪਈ ਆ ਜੀ, ਇੰਨੀ ਜ਼ਿਆਦਾ। ਤੇ ਆਪਾਂ ਰੱਖ ਦਿੰਦੇ ਆ ਜੀ। ਤੇ ਭਾਂਡੇ ਧੋ ਕੇ ਆਪਾਂ ਰੱਖਤੇ ਜੀ, ਤੇ ਨਿਚੜ ਗਏ ਜੀ। ਹੁਣ ਆਪਾਂ ਭਾਂਡੇ ਲਾ ਲਾਂਗੇ ਸਾਰੇ। ਤੇ ਦਾਲ ਤੜਕਾ ਦੇਣਾ ਦੀਦੀ ਨੂੰ, ਤੜਕਾ ਦਾਲ ਕੱਟ ਦੇਗੀ ਦੀਦੀ। ਤੇ ਫਿਰ ਲਿਆਵਾਂਗੇ ਜੀ ਕੱਪੜੇ ਤਾਰ ਕੇ ਤਾਰਾਂ ਤੋਂ। ਦਾਲ ਜੋਗਰ ਜੀ ਦੀਦੀ ਨੂੰ ਦੇ ਦਈਏ ਤੜਕਾ, ਦੀਦੀ ਕੱਟ ਦੇਗੀ ਜੀ। ਤੇ ਕਦੀ ਪਿਆਜ਼, ਦੋ ਤਿੰਨ ਪਿਆਜ਼ ਦੇ ਦਿੰਦੇ ਆ ਇਸ ਦੇ ਵਿੱਚ ਹੀ। ਮਿਰਚਾਂ ਦੇ ਦਿੰਦੇ ਹਾਂ, ਮਿਰਚਾਂ ਨਾ ਕੱਲ੍ਹ ਨੂੰ ਛਾਂਟਾਂਗੇ, ਆਪੇ ਤੋੜ ਦੇਗੀ ਡੰਡੀਆਂ, ਇਹ ਕੌੜੀਆਂ ਘੱਟ ਹੀ ਆ। ਥੋੜ੍ਹਾ ਜਿਹਾ ਅਦਰਕ ਦੇ ਦਿੰਦੇ ਆ। ਲਓ ਜੀ, ਦੀਦੀ ਨੂੰ ਦੇ ਆਈ। ਉਸ ਤੋਂ ਬਾਅਦ ਗੁੰਨਾਂਗੇ ਆਪਾਂ ਆਟਾ। ਤੇ ਪਹਿਲਾਂ ਆਪਾਂ ਭਾਂਡੇ ਲਾ ਦਈਏ ਜੀ, ਠੀਕ ਹੈ ਜੀ। ਤੇ ਆਪਾਂ ਲਿਆ ਕੇ ਜੀ ਪਾਤੇ, ਸਾਰੇ ਰੱਖਤੇ ਜੀ। ਤੇ ਜਿਹੜੀਆਂ ਜਰਾਬਾਂ ਜਰੂਬਾਂ ਸੀ ਤੇ ਸਾਰੇ ਰੱਖਤੇ, ਬਸ ਆਪਾਂ ਕੁਰਸੀ ਤੇ ਰੱਖਤੇ ਜੀ। ਕੱਪੜਿਆਂ ਦਾ ਗਾਹ ਬੜਾ ਪੈਂਦਾ ਜੀ ਸਿਆਲ 'ਚ, ਸਾਹਮਣੇ ਕਰਨੇ ਬੜੇ ਔਖੇ ਲੱਗਦੇ ਆ।
ਤੇ ਦੁੱਧ ਕਰੀ। ਲਓ ਜੀ, ਦੁੱਧ ਆਪਾਂ ਨਾ ਰੱਖਤਾ, ਕੱਢਤਾ ਜੀ ਇਹਦੇ ਵਿੱਚੋਂ, ਤੇ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਦੁੱਧ ਵੀ ਰੱਖ ਦਈਏ। ਦੀਦੀ ਜਲਦੀ ਤੜਕਾ ਕੱਟ ਦੇ। ਦਾਲ ਨੂੰ ਲਾਵਾਂਗੇ ਤੜਕਾ। ਇੱਧਰ ਸੀਟੀਆਂ ਆ ਰਹੀਆਂ ਜੀ ਦਾਲ ਦੀਆਂ। ਨਾਲ ਹੀ ਮਿਰਚਾਂ ਛਾਂਟ ਦੇ ਦੀਦੀ, ਮਿਰਚਾਂ ਲੈ ਲੈਂਦੇ ਹਾਂ। ਧਨੀਆ ਲਈਏ ਨਾਲੇ ਆਪਾਂ। ਉਹ ਜੀ ਤੜਕਾ ਆਪਣਾ, ਪਿਆਜ਼ ਭੁੰਨੇ ਗਏ, ਮਿਰਚਾਂ ਪਾ ਦਈਏ, ਟਮਾਟਰ ਪਾ ਦਿੰਦੇ ਆ ਜੀ। ਇਹ ਮਿਰਚਾਂ ਨਾ ਸਾਰੀਆਂ ਝੜ ਜਾਂਦੀਆਂ ਜੀ, ਦੱਬ ਕੇ ਨਾ ਮਾਰਦੇ ਆ ਸਾਰੇ। ਧੋਣੇ ਵਾਲੇ ਭਾਂਡੇ ਇੰਨੇ ਇੰਨੇ ਹੋ ਜਾਂਦੇ ਆ, ਬਹੁਤ ਜ਼ਿਆਦਾ। ਲਓ ਜੀ, ਤੜਕਾ ਲਾ ਕੇ ਤੇ ਰੋਟੀ ਬਣਾ ਲਾਂਗੇ ਜੀ। ਰੋਟੀ ਤਾਂ ਜੀ ਆਇਆਂ ਤੋਂ ਬਣਾਵਾਂਗੇ, ਸਾਨੂੰ ਆਪਦਾ ਕਰ ਲਈਏ ਜੀ ਤੜਕਾ ਤੁੜਕਾ ਤਿਆਰ, ਦਾਲ ਬਣਾ ਲਈਏ ਜੀ, ਤੜਕ ਲਈਏ। ਠੀਕ ਆ ਜੀ। ਲਓ ਜੀ, ਟਮਾਟਰ ਚੰਗੀ ਤਰ੍ਹਾਂ ਹੋ ਗਏ ਜੀ, ਹੁਣ ਆਪਾਂ ਦਾਲ ਪਾ ਦਾਂਗੇ ਜੀ। ਤੇ ਟਮਾਟਰ ਐਨ ਭੁੰਨੇ ਗਏ ਜੀ, ਤੜਕਾ ਆਪਣਾ ਤਿਆਰ ਹੋ ਗਿਆ ਜੀ। ਤੇ ਗਰਮ ਮਸਾਲਾ ਤੇ ਧਨੀਆ ਪਾਊਡਰ ਪਾਵਾਂਗੇ ਜੀ। ਤੇ ਇੱਧਰ ਆਪਣੇ ਮਸਾਲੇਦਾਨੀ 'ਚ ਮਸਾਲੇ ਖਤਮ ਹੋਏ ਪਏ ਜੀ, ਤੇ ਡੱਬੇ 'ਚ ਪਾਵਾਂਗੇ ਜੀ। ਠੀਕ ਹੈ ਜੀ, ਤੇ ਹੁਣ ਆਪਾਂ ਦਾਲ ਪਾ ਦਾਂਗੇ। ਲਓ ਜੀ, ਦਾਲ ਬਣ ਕੇ ਹੋ ਗਈ ਆਪਣੀ ਤਿਆਰ। ਠੀਕ ਹੈ ਜੀ, ਤੇ ਦਾਲ ਆਪਾਂ ਬਣਾ ਲਈ ਜੀ। ਤੇ ਫਿਰ ਸਾਫ਼ ਕਰਾਂਗੇ ਭਾਂਡੇ। ਠੀਕ ਹੈ ਜੀ, ਇਹਨੂੰ ਢੱਕ ਦਿੰਨੇ ਆ। ਤੇ ਦਾਲ ਆਪਣੀ ਹੋ ਗਈ। ਤੇ ਇੱਧਰ ਆਪਣੇ ਇੰਨੇ ਭਾਂਡੇ ਹੋ ਗਏ ਜੀ, ਪਹਿਲਾਂ ਵਾਲੇ ਭਾਂਡੇ ਲਾਏ ਤੇ ਹੁਣ ਇੰਨੇ ਭਾਂਡੇ ਹੋ ਗਏ ਹੋਰ, ਦੁੱਧ ਵਾਲੇ, ਦਾਲ ਵਾਲਾ ਕੁੱਕਰ। ਭਾਂਡੇ ਭੁੰਡੇ ਸਾਫ਼ ਕਰਾਂਗੇ ਜੀ ਤੇ ਗਰਮ ਗਰਮ ਬਾਅਦ ਮੇਂ ਬਣਾਵਾਂਗੇ ਜੀ ਆਪਾਂ ਰੋਟੀ। ਸਾਰਿਆਂ ਨੂੰ ਇਕੱਠੇ ਹੋ ਜਾਣ ਦੇ, ਫਿਰ ਆਪਾਂ ਇੱਥੇ ਹੀ ਕਰਦੇ ਆਪਾਂ ਵੀਡੀਓ the and. ਤੇ ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।